ਹਾਂਜੀ ਦੋਸਤੋ, ਆਦਾਬ ਅਰਜ਼, ਮੈਂ ਮੁਹੰਮਦ ਜਮੀਲ ਅਦਾਰਾ ਅਬੂ ਜ਼ੈਦ ਤੋਂ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ 'ਤੇ। ਅੱਛਾ ਦੋਸਤੋ, ਅੱਜ ਅਸੀਂ ਗੱਲ ਕਰਨੀ ਹੈ ਸਮਾਣੇ ਟਾਵਰ ਮੋਰਚੇ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਮਾਣੇ ਜੋ ਇੱਕ ਮੋਰਚਾ ਲੱਗਿਆ ਹੋਇਆ, ਇੱਕ ਸਾਬਕਾ ਮਤਲਬ ਫੌਜੀ ਹੈ, ਦੇਸ਼ ਦੀ ਸੇਵਾ ਕੀਤੀ ਜਿਸਨੇ, ਭਾਈ ਗੁਰਜੀਤ ਸਿੰਘ ਖਾਲਸਾ, ਉਹ ਬਾਰਾਂ ਅਕਤੂਬਰ ਤੋਂ ਉੱਥੇ ਚਾਰ ਸੌ ਫੁੱਟ ਉੱਚਾ ਟਾਵਰ ਹੈ ਬੀ ਐਸ ਐਨ ਐਲ ਦਾ ਅਤੇ ਉਸ ਦੇ ਉੱਪਰ ਚੜ੍ਹੇ ਹੋਏ ਨੇ। ਤਾਂ ਇੱਕ ਖਾਸ ਮੰਗ ਹੈ ਉਹਨਾਂ ਦੀ ਕਿ ਜਦੋਂ ਸਰਕਾਰ ਕੋਈ ਸਿੱਧੇ ਤਰੀਕੇ ਨਾਲ ਗੱਲ ਨਹੀਂ ਸੁਣਦੀ ਤਾਂ ਫਿਰ ਸਾਨੂੰ ਇਸ ਤਰ੍ਹਾਂ ਦੇ ਕਹਿੰਦੇ ਹੱਥਕੰਡੇ ਅਪਣਾਉਣੇ ਪੈਂਦੇ ਨੇ। ਤਾਂ ਭਾਈ ਗੁਰਜੀਤ ਸਿੰਘ ਨਾਲ ਸਾਡੀ ਗੱਲ ਵੀ ਹੋਈ ਹੈ, ਮਤਲਬ ਵੀਡੀਓ ਕਾਲ ਕਰਕੇ ਅਸੀਂ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਅਤੇ ਉਹਨਾਂ ਨੂੰ ਇਹ ਵੀ ਸਾਨੂੰ ਜਾਣਕਾਰੀ ਲਈ ਹੈ ਕਿ ਕੀ ਕੋਈ ਸਰਕਾਰ ਨੇ ਰਾਬਤਾ ਕੀਤਾ ਜਾਂ ਕਿਸੇ ਮੰਤਰੀ ਨੇ ਕੋਈ ਗੱਲਬਾਤ ਕੀਤੀ, ਤਾਂ ਕੀ ਹੁਣ ਤੱਕ ਪ੍ਰੋਗਰੈਸ ਹੈ। ਬੀ ਐਸ ਐਨ ਐਲ ਦਾ ਟਾਵਰ ਹੈ ਚਾਰ ਸੌ ਫੁੱਟ ਉੱਚਾ ਉੱਥੇ ਸਮਾਣੇ ਸ਼ਹਿਰ ਦੇ ਵਿੱਚ ਪੁਰਾਣੀ ਤਹਿਸੀਲ ਦੇ ਕੋਲੇ। ਤਾਂ ਉੱਥੇ ਭਾਈ ਸਾਹਿਬ ਬਾਰਾਂ ਅਕਤੂਬਰ ਤੋਂ, ਯਾਨੀ ਕਿ ਤਕਰੀਬਨ ਦੋ ਮਹੀਨੇ ਹੋਣ ਵਾਲੇ ਨੇ ਉਹਨਾਂ ਨੂੰ, ਸਤਵੰਜਾ ਅਠਵੰਜਾ ਦਿਨ ਹੋ ਗਏ ਅਤੇ ਉੱਪਰ ਹੀ ਰਹਿ ਰਹੇ ਨੇ। ਦੇਖੋ ਉਹ ਕਿੱਡਾ ਬੜਾ ਉਹਨਾਂ ਦਾ ਮਤਲਬ ਜਿਗਰਾ ਹੈ ਬੰਦਿਆਂ ਨੇ, ਦੇਖੋ ਦੋ ਮਹੀਨੇ ਤੋਂ ਉੱਪਰ ਬੈਠੇ ਨੇ ਅਤੇ ਉਹਨਾਂ ਦੀ ਇੱਕੋ ਹੀ ਜਿੱਦ ਹੈ ਕਿ ਜਦੋਂ ਤੱਕ ਜੋ ਬੇਅਦਬੀਆਂ ਹੋ ਰਹੀਆਂ ਨੇ ਧਾਰਮਿਕ ਗ੍ਰੰਥਾਂ ਦੀਆਂ, ਭਾਵੇਂ ਉਹ ਕੁਰਾਨ ਸ਼ਰੀਫ ਹੈ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ, ਗੀਤਾ, ਰਮਾਇਣ, ਕਿਸੇ ਵੀ ਕੋਈ ਧਾਰਮਿਕ ਗ੍ਰੰਥ ਦੀ, ਕੋਈ ਬਾਈਬਲ ਹੈ, ਤਾਂ ਉਸਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਜੇ ਕੋਈ ਵੀ ਉਸਦੀ ਬੇਅਦਬੀ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਦੋਸਤੋ, ਖਾਲਸਾ ਜੀ ਦਾ ਜੋ ਇਹ ਉਪਰਾਲਾ ਹੈ, ਦੇਖੋ ਇਹ ਕਿਸੇ ਇੱਕ ਧਰਮ ਦਾ ਨਹੀਂ, ਇਹ ਉਹਨੇ ਸਾਰੇ ਧਰਮਾਂ ਦੇ ਵਾਸਤੇ, ਇਨਸਾਨੀਅਤ ਵਾਸਤੇ ਕਿ ਦੇਖੋ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦਾ ਹਰ ਕਿਸੇ ਨੂੰ ਅਧਿਕਾਰ ਹੈ। ਤਾਂ ਕਿਸੇ ਨੂੰ ਵੀ ਇਹ ਹੱਕ ਨਹੀਂ ਹੈਗਾ ਕਿ ਉਹ ਉਸਦੇ ਧਰਮ ਦੀ ਬੇਹੁਰਮਤੀ ਕਰੇ, ਬੇ ਉਸਦੇ ਗ੍ਰੰਥ ਦੀ ਬੇਅਦਬੀ ਕਰੇ। ਤਾਂ ਜੇ ਕੋਈ ਇਹ ਕਰਦਾ ਹੈ, ਕੋਈ ਮਤਲਬ ਸਾਜ਼ਿਸ਼ਾਂ, ਸ਼ਰਾਰਤੀ ਅਨਸਰ ਕੋਈ ਸਿਆਸੀ ਲਾਹੇ ਨੂੰ ਇੱਦਾਂ ਦੀਆਂ ਹਰਕਤਾਂ ਕਰਦੇ ਰਹਿੰਦੇ ਨੇ, ਜਿਵੇਂ ਪਿਛਲੇ ਦਿਨਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਬਹੁਤ ਹੀ ਵੱਡੇ ਪੱਧਰ 'ਤੇ ਹੋਈਆਂ ਅਤੇ ਪਿਛਲੇ ਦਿਨੀਂ ਇੱਥੇ ਮਲੇਰਕੋਟਲਾ ਦੇ ਵਿੱਚ ਇੱਕ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਉਸਦਾ ਪਿੱਛੇ ਜਿਹੇ ਫੈਸਲਾ ਵੀ ਆਇਆ, ਇੱਕ ਆਮ ਆਦਮੀ ਪਾਰਟੀ ਦਾ ਵਿਧਾਇਕ ਉਹ 'ਚ ਦੋਸ਼ੀ ਪਾਇਆ, ਸਜ਼ਾ ਵੀ ਹੋਈ ਹੈ ਉਹਨੂੰ। ਯਾਨੀ ਇਹ ਦੇਖੋ ਇਹ ਜਗ੍ਹਾ ਜਗ੍ਹਾ ਇਸੇ ਕਰਕੇ ਹੋ ਰਿਹਾ ਕਿ ਇਸ ਦੀ ਕੋਈ ਸਖਤ ਸਜ਼ਾ ਨਹੀਂ ਹੈ। ਅਤੇ ਖਾਲਸਾ ਜੀ ਇਹ ਮੰਗ ਕਰ ਰਹੇ ਨੇ ਕਿ ਇਹਤੇ ਇੱਕ ਮੌਤ ਦੀ ਸਜ਼ਾ ਹੋਵੇ ਜਾਂ ਫਿਰ ਵੀਹ ਸਾਲ ਦੀ ਸਜ਼ਾ ਹੋਵੇ ਘੱਟੋ ਘੱਟ ਬੰਦੇ ਨੂੰ। ਜਦੋਂ ਦੇਖੋ ਇਸ ਤਰ੍ਹਾਂ ਦੀ ਸਜ਼ਾ ਹੋਏਗੀ ਤਾਂ ਫਿਰ ਕੋਈ ਬੇਅਦਬੀ ਕਰਨ ਦੀ ਜੁਰਅਤ ਨਹੀਂ ਕਰੇਗਾ। ਤਾਂ ਉਸ ਦੀ ਦੇਖੋ ਇਹ ਮੰਗ ਹੈ, ਇਹ ਮੰਗ ਜਾਇਜ਼ ਹੈ, ਹਰ ਧਰਮ ਦੇ ਨਾਲ ਮਤਲਬ ਸੰਬੰਧਿਤ ਹੈ ਇਹ। ਤਾਂ ਉਸਦਾ ਕੋਈ ਨਿੱਜੀ ਇਹ ਮੁਫਾਦ ਨਹੀਂ ਹੈ। ਦੇਖੋ ਸਾਰਿਆਂ ਨੂੰ ਲੋਕਾਂ ਨੂੰ ਅਪੀਲ ਹੈ ਕਿ ਉਸ ਮੋਰਚੇ 'ਤੇ ਵੱਧ ਤੋਂ ਵੱਧ ਪਹੁੰਚੋ। ਸਰਕਾਰਾਂ ਨੂੰ ਵੀ ਅਪੀਲ ਹੈ ਕਿ ਇਸ 'ਤੇ ਜੋ ਕਾਨੂੰਨ ਬਣਾ ਕੇ ਪੰਜਾਬ ਸਰਕਾਰ ਨੇ ਭੇਜਿਆ ਹੋਇਆ ਹੈ ਤਾਂ ਉਸ ਨੂੰ ਅਪਰੂਵਲ ਦਿੱਤੀ ਜਾਵੇ, ਉਹਨੂੰ ਕਾਨੂੰ ਬਿੱਲ ਕਾਨੂੰਨ ਬਣਾਇਆ ਜਾਵੇ ਅਤੇ ਇਸ ਨੂੰ ਲਾਗੂ ਕੀਤਾ ਜਾਵੇ ਦੇਸ਼ ਭਰ 'ਚ, ਤਾਂ ਕਿ ਇਸ ਤਰ੍ਹਾਂ ਦੀਆਂ ਬੇਅਦਬੀਆਂ 'ਤੇ ਠੱਲ੍ਹ ਪਾਈ ਜਾ ਸਕੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵਿਦਵਾਨ ਘਰਾਂ ਦੇ ਵਿੱਚ ਬੈਠੇ ਸਵਾਦ ਲੈ ਰਹੇ ਨੇ ਤੇ ਉਹਨਾਂ ਨੂੰ ਅਸੀਂ ਕੁਝ ਦੱਸਣਾ ਚਾਹੁੰਦੇ ਆ। ਇਹ ਬਾਜਾਂ ਵਾਲੇ ਪਿਤਾ ਨੇ ਸਿੱਖੀ ਖੰਡਿਓ ਤਿੱਖੀ ਬਣਾਈ ਹੈ, ਇਹ ਕਮਾਉਣੀ ਸੌਖੀ ਨਹੀਂ ਪਈ। ਆਹ ਦੇਖੋ ਹੀਲਾ, ਰਾਤ ਤੇਲ ਨੇ ਕੀ ਕਰਿਆ, ਸਾਰੇ ਦਾ ਸਾਰਾ ਬਿਸਤਰਾ ਗਿੱਲਾ ਗਾਰਾ ਕਰਤਾ। ਆਹ ਦੇਖੋ, ਦੇਖ ਦੇਖੋ ਪਾਣੀ ਉਹ ਪਾਣੀ, ਸਭ ਬਿਸਤਰੇ ਬੁਸਤਰੇ ਸਭ ਗਾਰਾ ਬਣਾਤਾ। ਇਹ ਸਿੱਖੀਆਂ ਕਮਾਉਣੀਆਂ ਸੌਖੀਆਂ ਨਹੀਂ ਪਈਆਂ ਬਾਈ, ਇਹ ਤਾਂ ਖੰਡੇ ਦੀ ਧਾਰ ਤੇ ਨੱਚਣਾ ਪੈਂਦਾ, ਫੇਰ ਗੁਰੂ ਸਾਹਿਬ ਗੱਲ ਵੱਖੜੀ ਚ ਲੈਂਦੇ ਨੇ। ਤੇ ਮੇਰੇ ਵੀਰੋ ਜਾਗੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਪਿਤਾ ਮੰਨਦੇ ਹੋ ਤਾਂ ਜਾਗੋ ਮੇਰੇ ਵੀਰ, ਠੀਕ ਹੈ। ਇਹ ਵੇਟ ਦੇ ਵਿੱਚ ਨਾ ਰਹੋ ਵੀ ਹਾਂ ਕੋਈ ਬੁਲਾਊਗਾ ਆਪਾਂ ਨੂੰ। ਆ ਦੇਖ ਪਾਣੀ ਕਿਵੇਂ ਕਰ ਰਿਹਾ। ਤੇ ਬਾਕੀ ਤੁਹਾਡੀ ਮਰਜ਼ੀ, ਆਪਾਂ ਤਾਂ ਮੌਜ 'ਚ ਬੈਠੇ ਹਾਂ ਗੁਰੂ ਦੇ, ਕੋਈ ਚੱਕਰ ਨਹੀਂ, ਚਾਹੇ ਜੋ ਮਰਜ਼ੀ ਹੋਈ ਜਾਵੇ, ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਤਕੜੇ ਬੈਠੇ ਆ।
ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਟਾਵਰ ਤੋਂ ਗੁਰਜੀਤ ਸਿੰਘ ਖਾਲਸਾ ਦਾ ਜਿਹੜਾ ਕੋਈ ਚਾਹ ਪਾਣੀ ਜਾਂ ਉਹਨੂੰ ਜਿਹੜਾ ਪ੍ਰਸ਼ਾਦਾ ਲੈ ਕੇ ਜਾਂਦਾ ਹੈ ਗੁਰਜੰਟ ਸਿੰਘ, ਉਹ ਦੇਖੋ ਵਾਪਸ ਆ ਰਿਹਾ ਬੜੀ ਤੇਜ਼ੀ ਨਾਲ, ਪਰ ਇੰਨੀ ਤੇਜ਼ੀ ਨਹੀਂ ਕਰਨੀ ਚਾਹੀਦੀ, ਉਹਨੂੰ ਹੌਲੀ ਆਉਣਾ ਚਾਹੀਦਾ ਹੈ। ਸਾਧ ਸੰਗਤ ਜੀ, ਆਪ ਨੂੰ ਦੱਸਣੇ ਚਾਹੁੰਦੇ ਆ ਵੀ ਜਿਹੜਾ ਇਹ ਟਾਵਰ ਮੋਰਚਾ ਲੱਗਿਆ ਹੋਇਆ ਹੈ, ਇਹ ਬਾਰਾਂ ਅਕਤੂਬਰ ਤੋਂ ਲੱਗਿਆ ਹੋਇਆ ਹੈ। ਬਾਰਾਂ ਅਕਤੂਬਰ ਤੋਂ ਅੱਜ ਤੱਕ ਇਹ ਜਾਰੀ, ਅੱਜ ਸੰਤਾਲੀਵਾਂ ਦਿਨ ਹੈ ਇਹਨੂੰ, ਸੰਤਾਲੀ ਦਿਨ ਹੋ ਗਏ ਭਾਈ ਖਾਲਸਾ ਨੂੰ। ਪਰ ਅੱਜ ਸੰਤਾਲੀ ਦਿਨਾਂ 'ਚ ਅੱਜ ਬਹੁਤ ਵੱਡਾ ਇਸ ਮੰਗ ਨੂੰ ਸਮਰਥਨ ਮਿਲਿਆ ਪਾਰਲੀਮੈਂਟ 'ਚ। ਮਾਲਵਿੰਦਰ ਸਿੰਘ ਕੰਗ ਨੇ ਜਿਹੜੇ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ ਆ ਕੇ ਉਰੇ ਵਾਅਦਾ ਕਰਕੇ ਗਏ ਸੀ ਖਾਲਸਾ ਨਾਲ ਤੇਈ ਬਾਈ ਤਰੀਕ ਨੂੰ, ਇੱਕੀ ਨੂੰ, ਵੀ ਅਸੀਂ ਤੁਹਾਡੀ ਗੱਲ ਕਰਾਂਗੇ, ਤੁਸੀਂ ਸਮਾਣਾ ਬੰਦ ਦਾ ਸੱਦਾ ਵਾਪਸ ਲੈ ਲਓ। ਪਰ ਕੰਗ ਸਾਹਿਬ ਨੇ ਅੱਜ ਉਹ ਨਿੱਤਰੇ ਨੇ ਕੌਮ ਦੇ ਹੱਕ 'ਚ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਲਈ ਸਪੈਸ਼ਲ ਕਾਨੂੰਨ, ਸਖਤ ਕਾਨੂੰਨ ਦੀ ਮੰਗ ਨੂੰ ਲੈ ਕੇ ਉਹਨਾਂ ਨੇ ਨੋਟਿਸ ਦਿੱਤਾ, ਕੰਮ ਰੋਕੂ ਮਤਾ ਪਾ ਕੇ ਵੀ ਚਰਚਾ ਦੀ ਮੰਗ ਕੀਤੀ ਹੈ ਇਸ ਵਿਸ਼ੇ ਤੇ। ਪਰ ਅਸੀਂ ਮੰਗ ਕਰਦੇ ਹਾਂ ਵੀ ਕਾਂਗਰਸ ਦੇ ਸੱਤ ਐਮਪੀ ਨੇ, ਹੋਰ ਅਕਾਲੀ ਦਲ ਦੀ ਹੈ ਹਰਸਿਮਰਤ ਕੌਰ ਬਾਦਲ, ਭਾਈ ਸਰਬਜੀਤ ਸਿੰਘ ਖਾਲਸਾ, ਕਿਉਂਕਿ ਅੰਮ੍ਰਿਤਪਾਲ ਤਾਂ ਹਜੇ ਅੰਦਰ ਨੇ, ਪਰ ਉਹ ਬਾਕੀ ਦੇ ਐਮਪੀਆਂ ਨੂੰ, ਜਿਹੜੇ ਦਸ ਐਮਪੀ ਨੇ ਸਾਡੇ, ਉਹਨਾਂ ਨੂੰ ਨੌ ਬਚਦੇ ਨੇ, ਨੌ ਨੂੰ ਸਾਡੀ ਇਹ ਗੱਲ ਦਾ ਸਮਰਥਨ ਕਰਨਾ ਚਾਹੀਦਾ ਭਾਈ ਕੰਗ ਦਾ।
ਮਾਲਵਿੰਦਰ ਸਿੰਘ ਕੰਗ ਦੀ ਮੰਗ ਦਾ ਸਾਰਿਆਂ ਨੂੰ ਸਮਰਥਨ ਕਰਨਾ ਚਾਹੀਦਾ ਹੈ, ਕਿਉਂਕਿ ਬੀਜੇਪੀ, ਪੰਜਾਬ ਦੀ ਬੀਜੇਪੀ ਦੱਸੇ, ਅਮਰਿੰਦਰ ਪਰਿਵਾਰ ਹੈ, ਮਹਾਰਾਣੀ ਦੱਸੇ ਵੀ ਕਿਉਂ ਸਿੱਖਾਂ ਨਾਲ ਇਹ ਧੱਕਾ ਕੀਤਾ ਜਾ ਰਿਹਾ, ਸਿੱਖ ਕੌਮ ਨਾਲ ਕਿਉਂ ਨਹੀਂ ਇਹ ਮੰਗ। ਅੱਜ ਛੇ ਸਾਲ ਹੋ ਗਏ ਕੈਪਟਨ ਨੇ ਇਹ ਬਿੱਲ ਪੇਸ਼ ਕੀਤਾ ਸੀ, ਪਾਸ ਕੀਤਾ ਸੀ ਵੀਹ ਸਾਲ ਦੀ ਕੈਦ ਦਾ ਸਾਰੇ ਗ੍ਰੰਥਾਂ ਦੀ ਦਾ, ਇਹ ਕਿਉਂ ਨਹੀਂ ਪਾਸ ਕਰ ਰਹੇ? ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਵੀ ਅੱਜ ਇਹ ਸਾਡੇ ਇਸ ਸੰਘਰਸ਼ ਨੂੰ ਥੋੜਾ ਫੌਜੀ ਦੀ ਮੰਗ ਨੂੰ ਬੂਰ ਪਿਆ ਵੀ ਪਾਰਲੀਮੈਂਟ 'ਚ ਅੱਜ ਗੱਲ ਚੱਲੀ ਹੈ, ਜਿਹੜਾ ਵਾਅਦਾ ਕਰਕੇ ਗਿਆ ਸੀ ਭਾਈ ਕੰਗ। ਸੋ ਸੰਗਤ ਨੂੰ ਬੇਨਤੀ ਹੈ ਵੀ ਹੁਣ ਉਹ।